ਹਾਂਜੀ, ਡਾਕਟਰਾਂ ਵੱਲੋਂ ਆਈ ਰਿਪੋਰਟ ਵਿੱਚ ਗੰਭੀਰ ਚਿੰਤਾ, ਰਾਜਵੀਰ ਦੀ ਮਾਂ ਅਤੇ ਰਾਜਵੀਰ ਦੀ ਵਾਈਫ ਬੇਟੇ ਨੂੰ ਲੈ ਕੇ ਹੋਏ ਚਿੰਤਿਤ। ਕੀ ਆਇਆ ਇਹੋ ਜਿਹਾ ਰਿਪੋਰਟ ਵਿੱਚ ਜੋ ਰਾਜਵੀਰ ਦੀ ਫੈਮਿਲੀ ਨੂੰ ਡਰਾ ਦਿੱਤਾ? ਜਾਣੋ ਕੀ ਹੈ ਇਸ ਰਿਪੋਰਟ ਵਿੱਚ, ਬਣੇ ਰਹੋ ਸਾਡੇ ਚੈਨਲ ਨਾਲ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਅਤੇ ਕਰ ਦਿਓ ਲਾਈਕ ਅਤੇ ਕਮੈਂਟਾਂ ਵਿੱਚ ਰਾਜਵੀਰ ਜਵੰਦਾ ਦੀ ਫੈਮਿਲੀ ਲਈ ਵਾਹਿਗੁਰੂ ਜ਼ਰੂਰ ਲਿਖੋ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਮਨਪਸੰਦ ਚੈਨਲ ਉੱਤੇ, ਜਿੱਥੇ ਅਸੀਂ ਲੈ ਕੇ ਆਉਂਦੇ ਹਾਂ ਪੰਜਾਬ ਦੀਆਂ ਉਹ ਖਬਰਾਂ ਜਿਹੜੀਆਂ ਸਿਰਫ ਸੁਣਨ ਵਾਲਿਆਂ ਦੇ ਕੰਨਾਂ 'ਚ ਨਹੀਂ, ਸਿੱਧਾ ਦਿਲ 'ਚ ਵਸ ਜਾਂਦੀਆਂ ਨੇ। ਅੱਜ ਦੀ ਖਬਰ ਹੈ ਉਸ ਸ਼ਖਸੀਅਤ ਨਾਲ ਜੁੜੀ ਹੋਈ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਅਣਗਿਣਤ ਯਾਦਾਂ ਦਿੱਤੀਆਂ। ਦੋਸਤੋ, ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਸਭ ਤੋਂ ਵੱਧ ਜਿਸ ਚਿਹਰੇ ਤੇ ਦੁੱਖ ਤੇ ਚੁੱਪ ਤੇ ਖਾਲੀਪਨ ਦਿਸ ਰਿਹਾ ਸੀ, ਉਹ ਰਾਜਵੀਰ ਜਵੰਦਾ ਦਾ ਬੇਟਾ ਦਿਲਬਾਗ ਸਿੰਘ। ਕੁਝ ਦਿਨ ਪਹਿਲਾਂ ਇੱਕ ਤਸਵੀਰ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਸ ਵਿੱਚ ਰਾਜਵੀਰ ਜਵੰਦਾ ਦਾ ਬੇਟਾ ਆਪਣੇ ਪਿਤਾ ਦੀ ਤਸਵੀਰ ਦੇ ਕੋਲ ਬੈਠਾ ਦਿਸ ਰਿਹਾ ਹੈ, ਹੱਥ ਵਿੱਚ ਉਹੀ ਮਾਈਕ ਲੈ ਕੇ ਜੋ ਰਾਜਵੀਰ ਨੇ ਆਪਣੇ ਪਹਿਲੇ ਸ਼ੋਅ ਤੇ ਵਰਤਿਆ ਸੀ। ਲੋਕਾਂ ਨੇ ਕਮੈਂਟਾਂ ਵਿੱਚ ਲਿਖਿਆ, ਜਦੋਂ ਪਿਤਾ ਨੇ ਸੰਗੀਤ ਰਾਹੀਂ ਦਿਲ ਜਿੱਤਿਆ, ਲੱਗਦਾ ਬੇਟਾ ਉਹੀ ਰਸਤਾ ਚੁਣੇਗਾ। ਪਰ ਸਭ ਤੋਂ ਇਮੋਸ਼ਨਲ ਮੂਮੈਂਟ ਉਹੀ ਸੀ ਜਦੋਂ ਰਾਜਵੀਰ ਦੀ ਮਾਤਾ ਨੇ ਕਿਹਾ, ਮੇਰਾ ਪੋਤਾ ਹਰ ਰੋਜ਼ ਪੁੱਛਦਾ, ਪਾਪਾ ਕਦੋਂ ਆਉਣਗੇ ਸਟੇਜ ਤੇ। ਹਾਲਾਂਕਿ ਡਾਕਟਰਾਂ ਮੁਤਾਬਿਕ ਬੱਚਾ ਹੌਲੀ-ਹੌਲੀ ਠੀਕ ਤਾਂ ਹੋ ਰਿਹਾ ਹੈ, ਪਰ ਮਨੋਂ ਉਹ ਅੱਜ ਵੀ ਪਾਪਾ ਦੀ ਯਾਦ ਵਿੱਚ ਡੁੱਬਿਆ ਹੋਇਆ ਹੈ। ਸਕੂਲ ਦੇ ਸਾਥੀਆਂ ਨੇ ਵੀ ਦੱਸਿਆ ਕਿ ਉਹ ਅਕਸਰ ਰਾਜਵੀਰ ਦੇ ਗੀਤ ਹੌਲੀ-ਹੌਲੀ ਗੁਣਗੁਣਾਉਂਦਾ ਰਹਿੰਦਾ ਹੈ। ਉਹੀ ਆਵਾਜ਼, ਉਹੀ ਅੰਦਾਜ਼, ਜਿਵੇਂ ਰਾਜਵੀਰ ਦੁਬਾਰਾ ਉੱਠਿਆ ਹੋਵੇ। ਸੱਚੇ ਕਲਾਕਾਰ, ਸੱਚੇ ਪਿਤਾ ਕਦੇ ਕਦੇ ਮਰਦੇ ਨਹੀਂ। ਉਹ ਆਪਣੀ ਝਲਕ ਬੱਚਿਆਂ ਵਿੱਚ ਛੱਡ ਜਾਂਦੇ ਹਨ। ਰਾਜਵੀਰ ਜਵੰਦਾ ਦਾ ਬੇਟਾ ਅੱਜ ਪੰਜਾਬ ਲਈ ਉਮੀਦ ਦੀ ਨਵੀਂ ਕਿਰਨ ਹੈ। ਕੌਣ ਜਾਣਦਾ ਹੈ, ਆਉਣ ਵਾਲੇ ਸਾਲ ਵਿੱਚ ਉਹ ਆਪਣੇ ਪਿਤਾ ਵਾਂਗ ਸਟੇਜ ਤੇ ਖੜਾ ਹੋਵੇਗਾ। ਦੋਸਤੋ, ਰਾਜਵੀਰ ਜਵੰਦਾ ਸਿਰਫ ਇੱਕ ਗਾਇਕ ਨਹੀਂ ਸੀ, ਬਲਕਿ ਪੰਜਾਬ ਦਾ ਸ਼ੇਰ ਸੀ। ਪੈਂਤੀ ਸਾਲ ਦੀ ਉਮਰ ਵਿੱਚ ਉਹ ਪੰਜਾਬ ਪੁਲਿਸ ਵਿੱਚ ਅਧਿਕਾਰੀ ਰਿਹਾ, ਜਿਸ ਵਿੱਚ ਉਸਨੇ ਪੰਜਾਬ ਪੁਲਿਸ ਨੂੰ ਪੂਰੀ ਸੇਵਾ ਕੀਤੀ ਅਤੇ ਆਪਣੀ ਡਿਊਟੀ ਦਿਲੋਂ ਨਿਭਾਈ। ਉਸਨੇ ਆਪਣੇ ਪੰਜਾਬ ਪੁਲਿਸ ਦੀ ਜੋਬ ਤੋਂ ਬਚਾਏ ਪੈਸਿਆਂ ਨਾਲ ਇੱਕ ਕੈਸਟ ਕੱਢੀ। ਉਹਦਾ ਪਹਿਲਾ ਗਾਣਾ ਕੁਝ ਦਿਨ ਸੁਪਰ ਹਿੱਟ ਰਿਹਾ। ਉਹ ਦਿਨੋਂ ਦਿਨ ਤਰੱਕੀ ਕਰਦਾ ਗਿਆ ਤੇ ਦਿਨੋਂ ਦਿਨ ਉਹੀ ਪੰਜਾਬ ਦਾ ਫੇਵਰੇਟ ਸਿੰਗਰ ਬਣ ਗਿਆ। ਮਿੱਟੀ ਨਾਲ ਫਰੋਲ ਜੋਗੀਆ, ਇਹ ਗੀਤ ਤਾਂ ਪੰਜਾਬ ਸੱਭਿਆਚਾਰ ਨੂੰ ਦਰਸਾਉਂਦਾ ਹੈ ਅਤੇ ਪੰਜਾਬ ਦੀ ਖੂਬਸੂਰਤੀ ਨੂੰ ਦਿਖਾਉਂਦਾ ਹੈ। ਇਸ ਲਈ ਤਾਂ ਹਾਦਸੇ ਤੋਂ ਬਾਅਦ ਪੂਰਾ ਪੰਜਾਬ ਸੋਗ ਵਿੱਚ ਡੁੱਬ ਗਿਆ। ਰਾਜਵੀਰ ਦੇ ਪਿਤਾ ਜੀ ਪਹਿਲਾਂ ਹੀ ਚਲੇ ਗਏ ਸਨ। ਹੁਣ ਤਾਂ ਉਹਨਾਂ ਦੀ ਮਾਂ ਤੇ ਰਾਜਵੀਰ ਦੀ ਪਤਨੀ, ਉਹਨਾਂ ਦੇ ਦੋ ਬੱਚੇ ਇਕੱਲੇ ਰਹਿ ਗਏ ਹਨ, ਪਰ ਦੋਸਤਾਂ ਨੇ ਉਹਨਾਂ ਦਾ ਸਾਥ ਨਹੀਂ ਛੱਡਿਆ। ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ, ਜੱਸ ਬਾਜਵਾ, ਮਨਕੀਰਤ ਔਲਖ ਅਤੇ ਰਣਜੀਤ ਬਾਵਾ ਨੇ ਵਾਅਦਾ ਕੀਤਾ, ਰਾਜਵੀਰ ਦੇ ਬੁੱਕ ਸ਼ੋਅ ਅਸੀਂ ਪੰਜੋਂ ਕਰਾਂਗੇ ਅਤੇ ਜਿੰਨੇ ਵੀ ਪੈਸੇ ਆਉਣਗੇ ਪਰਿਵਾਰ ਨੂੰ ਦੇਵਾਂਗੇ, ਤਾਂ ਕਿ ਜੋ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋ ਸਕੇ। ਬਾਜਵਾ ਨੇ ਪਹਿਲਾ ਸ਼ੋਅ ਕਰਦੇ ਹੋਏ ਆਪਣੇ ਸ਼ੋਅ ਦੇ ਸਾਰੇ ਪੈਸੇ ਅਸਵਿੰਦਰ ਕੌਰ ਨੂੰ ਲਿਆ ਕੇ ਦਿੱਤੇ। ਆਹ ਹੁੰਦੀ ਹੈ ਅਸਲੀ ਯਾਰੀ। ਤੁਸੀਂ ਵੀ ਰਾਜਵੀਰ ਜਵੰਦਾ ਨੂੰ ਦਿਲੋਂ ਯਾਦ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਅਤੇ ਕਮੈਂਟਾਂ 'ਚ ਲਿਖੋ, ਰਾਜਵੀਰ ਜਵੰਦਾ ਸਦਾ ਦਿਲਾਂ ਵਿੱਚ ਜਿਉਂਦਾ ਰਹੇਗਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।